ਦੇ ਪ੍ਰੇਮੀਆਂ ਲਈ ਬਹੁਤ ਹੀ ਵੱਡੀ ਖੁਸ਼ਖਬਰੀ ਹੈ ਕਿ ਪਾਲਾ ਜਲਾਲਪੁਰ, ਮੰਗੀ ਬੱਗਾ ਪਿੰਡ, ਯਾਦਾ ਸੁਰਖਪੁਰ, ਫਰਿਆਦ, ਸ਼ਾਜੀ ਤੇ ਜਿੱਦਾਂ ਆਪਣੇ ਅਰਸ਼ ਚੋਹਲਾ ਸਾਹਿਬ ਹਨਾ, ਦੂਜੀ ਨਵੀਂ ਬਣੀ ਫੈਡਰੇਸ਼ਨ ਪੰਜਾਬ ਯੂਨਾਈਟਿਡ Kabaddi ਫੈਡਰੇਸ਼ਨ ਬਣੀ ਆ, ਉਸ ਵਿੱਚ ਖੇਡਦੇ ਹਨ। ਹੋ ਸਕਦਾ ਉਹ ਮੇਜਰ ਲੀਗ ਦੇ ਵਿੱਚ ਹੀ ਆ ਜਾਣ ਜਾਂ ਰਲ ਕੇ ਕੋਈ ਇੱਕ ਨਵੀਂ ਫੈਡਰੇਸ਼ਨ ਬਣਾਉਣ। ਸੋ ਇਸੇ ਤਰ੍ਹਾਂ ਹੀ ਕੱਲ੍ਹ Kabaddi ਦੀ ਬਿਹਤਰੀ ਲਈ Kabaddi ਖਿਡਾਰੀ ਉਸਤਾਦ ਮੰਗੀ ਬੱਗਾ ਪਿੰਡ ਅਤੇ ਪੰਜਾਬ ਯੂਨਾਈਟਿਡ Kabaddi ਪ੍ਰਧਾਨ ਯਾਦਾ ਸੁਰਖਪੁਰ, ਨਾਲ ਪਾਲਾ ਜਲਾਲਪੁਰ ਤੇ ਨਾਲ ਬਿੱਲਾ ਸੁਰਖਪੁਰ, ਨਾਲ ਬਲਾਚੌਰ ਜੋ ਫਰਿਆਦ ਸ਼ਾਜੀ ਉਹਨਾਂ ਦੀ ਟੀਮ ਦਾ ਕੋਚ ਹੈ। ਸੋ ਸਾਰੇ ਭਰਾਵਾਂ ਨੇ Kabaddi ਦੇ ਚੰਗੇ ਭਵਿੱਖ ਲਈ ਗੱਲਬਾਤ ਕੀਤੀ ਹੈ। ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ। ਵਾਹਿਗੁਰੂ ਕਿਰਪਾ ਰੱਖੇ ਮਾਂ ਖੇਡ Kabaddi ਦੇ ਯੋਧਿਆਂ ਤੇ। ਸੋ ਪੰਜਾਬ ਦੇ Kabaddi ਪ੍ਰੇਮੀਆਂ ਲਈ ਬਹੁਤ ਖੁਸ਼ਖਬਰੀ ਦੀ ਖਬਰ ਹੈ ਕਿ ਇੱਕ ਫੈਡਰੇਸ਼ਨ ਬਣ ਜਾਵੇ ਪੰਜਾਬ ਦੇ ਵਿੱਚ, ਜੋ ਲੋਕ ਚਾਹੁੰਦੇ ਹਨ ਕਿ ਵੀ ਸਾਰੇ ਪਲੇਅਰ ਇਕੱਠੇ ਖੇਡਣ, ਪਾਲਾ, ਦੁੱਲਾ, ਇੱਧਰ ਆਪਣੇ ਫਰਿਆਦ, ਖੁਸ਼ੀ, ਸਾਰੇ ਰਲ ਕੇ ਖੇਡਣ ਤਾਂ ਬਹੁਤ ਲੋਕ ਖੁਸ਼ ਹੋਣਗੇ। ਸੋ ਮੈਨੂੰ ਤਾਂ ਲੱਗਦਾ ਹੈ ਕਿ ਨਵੀਂ ਫੈਡਰੇਸ਼ਨ ਬਣੇਗੀ। ਬਾਕੀ ਤੁਹਾਡਾ ਕੀ ਵਿਚਾਰ ਹੈ, ਉਹ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਸਭ ਤੋਂ ਵੱਡੀ ਗੱਲ ਇਹ ਹੈ ਕਿ ਫੋਟੋ ਦੇਖ ਕੇ ਕਿਸ ਕਿਸ ਦੀ ਰੂਹ ਨੂੰ ਖੁਸ਼ੀ ਮਿਲੀ? ਮੈਨੂੰ ਤਾਂ ਬਹੁਤ ਹੋਈ ਵੀ ਸਾਰੇ ਪਲੇਅਰ ਇਕੱਠੇ ਨੇ। ਤੇ ਇੱਕ ਬੇਨਤੀ ਕਰਦੇ ਹਾਂ ਵੀ ਬਹੁਤ ਘੱਟ ਨਫ਼ਰਤ ਫੈਲਾਇਆ ਕਰੋ ਕਿ ਪਲੇਅਰਾਂ ਦੀ ਆਪਸ 'ਚ ਬਣਦੀ ਨਹੀਂ, ਸਾਰੇ ਰਲ ਮਿਲ ਕੇ ਰਹਿੰਦੇ ਆ ਆਪਸ 'ਚ। ਤੇ ਆਪਾਂ ਸੋਸ਼ਲ ਮੀਡੀਆ ਤੇ ਇਹਨਾਂ ਤੇ ਅਫਵਾਹਾਂ ਬਣਾਉਂਦੇ ਹਾਂ, ਉਹ ਗਲਤ ਗੱਲ ਆ, Kabaddi ਦੀ ਬਦਨਾਮੀ ਆ। ਸੋ ਆਉਣ ਵਾਲੇ ਦਿਨਾਂ ਵਿੱਚ ਹੋ ਸਕਦਾ ਇੱਕ ਫੈਡਰੇਸ਼ਨ ਬਣ ਜੇ ਜਾਂ ਅਗਲੇ ਸੀਜ਼ਨ ਦੇ ਵਿੱਚ ਤੇ ਪਲੇਅਰ ਇਕੱਠੇ ਖੇਡਣ ਨੂੰ ਤੁਹਾਨੂੰ ਦਿਖਣ। ਤੇ ਜੇਕਰ Video ਵਧੀਆ ਲੱਗੀ, ਅੱਗੇ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਕਿਰਪਾ ਰੱਖੇ, ਮਾਂ ਖੇਡ Kabaddi ਇਸੇ ਤਰ੍ਹਾਂ ਹੀ ਜਿੰਦਾਬਾਦ ਰਹੇ। ਧੰਨਵਾਦ ਬਈ ਸਾਹਿਬ ਦਾ।